ਜਾਗ ਉਠੀ ਜਸੋਦਾ ਜਬ ਹੀ, ਪਿਕ ਪੁੱਤਰੈ ਦੇਨ ਲਗੀ ਹੁਨੀਆ ਹੈ। ਜਿਸ ਵੇਲੇ ਯਸ਼ੋਦਾ ਜਾਗ ਪਈ, ਪੁੱਤਰ ਨੂੰ ਵੇਖ ਕੇ ਲੋਰੀਆਂ ਦੇਣ ਲੱਗੀ। ਪੰਡਤਨ ਕੋ ਅਰ ਗਾਇਨ ਕੋ ਬਹੁ ਦਾਨ ਦਿਓ ਸਭ ਹੀ ਗੁਨੀਆ ਹੈ। ਪੰਡਤਾਂ ਨੂੰ, ਗਵੱਈਆਂ ਨੂੰ ਅਤੇ ਸਾਰੇ ਗੁਣਵਾਨਾਂ ਨੂੰ ਬਹੁਤ ਬਹੁਤ ਦਾਨ ਦਿੱਤਾ ਗਿਆ। ਪੁੱਤਰ ਭਇਓ ਸੁਨ ਕੈ ਬ੍ਰਿਜ ਭਾਮਨ, ਊਢ ਕੈ ਲਾਲ ਚਲੀ ਚੁਨੀਆ ਹੈ। ਨੰਦ ਦੇ ਘਰ ਪੁੱਤਰ ਦਾ ਹੋਣਾ ਸੁਣ ਕੇ ਬ੍ਰਜ ਦੀਆਂ ਇਸਤਰੀਆਂ ਲਾਲ ਚੁੰਨੀਆਂ ਓੜ੍ਹ ਕੇ ਤੁਰ ਪਈਆਂ। ਜਿਉ ਮਿਲ ਕੈ ਘਨ ਕੇ ਦਿਨ ਮੈਂ, ਉੱਡ ਕੈ ਸੋ ਚਲੀ ਜੋ ਮਨੋ ਮੁਨੀਆ ਹੈ। ਜਿਵੇਂ ਬਰਸਾਤ ਵਾਲੇ ਦਿਨਾਂ ਵਿੱਚ ਮਾਨੋ ਲਾਲੜੀਆਂ ਦੀ ਡਾਰ ਉੱਡ ਕੇ ਚੱਲੀ ਜਾ ਰਹੀ ਹੋਵੇ। ਨੰਦ ਬਾਚ ਕੰਸ ਪ੍ਰਤੀ। ਨੰਦ ਨੇ ਕੰਸ ਪ੍ਰਤੀ ਕਿਹਾ। ਨੰਦ ਮਹਿਰ ਲੈ ਭੇਟ ਕੋ ਗਇਓ ਕੰਸ ਕੇ ਪਾਸ। ਬ੍ਰਜ ਵਾਸੀਆਂ ਦਾ ਚੌਧਰੀ ਨੰਦ ਭੇਟਾ ਲੈ ਕੇ ਕੰਸ ਕੋਲ ਗਿਆ। ਪੁੱਤਰ ਭਇਓ ਹਮਰੇ ਗ੍ਰਹਿ ਜਾਏ ਕਹੀ ਅਰਦਾਸ। ਅਤੇ ਜਾ ਕੇ ਬੇਨਤੀ ਕੀਤੀ ਕਿ ਮੇਰੇ ਘਰ ਪੁੱਤਰ ਹੋਇਆ ਹੈ। ਬਸੁਦੇਵ ਬਾਚ ਨੰਦ ਸੋ। ਬਸੁਦੇਵ ਨੇ ਨੰਦ ਨੂੰ ਕਿਹਾ। ਦੋਹਰਾ। ਨੰਦ ਚਲਿਓ ਗ੍ਰਹਿ ਕੋ ਜਬੈ, ਸੁਣੀ ਬਾਤ ਬਸੁਦੇਵ। ਜਦੋਂ ਨੰਦ ਘਰ ਨੂੰ ਚੱਲਿਆ ਤਦੋਂ ਬਸੁਦੇਵ ਨੇ ਸਾਰੇ ਲੜਕਿਆਂ ਨੂੰ ਮਰਵਾਉਣ ਦੀ ਜੋ ਗੱਲ ਸੁਣੀ ਸੀ। ਭੈ ਹੋਏ ਹੈ ਤੁਮ ਕੋ ਬਡੋ, ਸੁਨੋ ਗੋਪ ਪਤ ਭੇਵ। ਨੰਦ ਨੂੰ ਦੱਸਦਿਆਂ ਕਹਿਣ ਲੱਗਾ, ਹੇ ਗਵਾਲਿਆਂ ਦੇ ਸੁਆਮੀ, ਭੇਦ ਦੀ ਗੱਲ ਸੁਣ, ਤੈਨੂੰ ਬਹੁਤ ਡਰ ਲੱਗੇਗਾ। ਕੰਸ ਬਾਚ ਬੱਕੀ ਸੋ। ਕੰਸ ਨੇ ਬੱਕ ਦੈਂਤ ਦੀ ਭੈਣ ਬੱਕੀ ਨੂੰ ਕਿਹਾ। ਸਵਈਆ। ਕੰਸ ਕਹੈ ਬੱਕੀ ਬਾਤ ਸੁਣੋ, ਇਹ ਆਜ ਕਰੋ ਤੁਮ ਕਾਜ ਹਮਾਰੋ। ਕੰਸ ਨੇ ਕਿਹਾ, ਹੇ ਬੱਕ ਦੈਂਤ ਦੀ ਭੈਣ ਪੂਤਨਾ, ਇਹ ਗੱਲ ਸੁਣ ਅਤੇ ਅੱਜ ਹੀ ਤੂੰ ਮੇਰਾ ਕੰਮ ਕਰ। ਬਾਰਕ ਜੇ ਜਨਮੇ ਇਹ ਦੇਸ ਮੈਂ, ਤਾਹੇ ਕੋ ਜਾਏ ਕੈ ਸੀਗਰ ਸੰਘਾਰੋ। ਜਿਹੜੇ ਬਾਲਕ ਇਸ ਦੇਸ਼ ਵਿੱਚ ਜੰਮੇ ਹਨ, ਉਹਨਾਂ ਨੂੰ ਜਾ ਕੇ ਛੇਤੀ ਨਾਲ ਮਾਰ ਦੇ। ਕਾਲ ਵਹਿ ਹਮਰੋ ਕਹੀਐ, ਤਹ ਤਰਾਸ ਡਰਿਓ ਹੀਅਰਾ ਮਮ ਭਾਰੋ। ਕਿਉਂਕਿ ਉਹ ਮੇਰਾ ਕਾਲ ਕਹੇ ਜਾਂਦੇ ਹਨ, ਉਹਨਾਂ ਦੇ ਭੈ ਤੋਂ ਮੇਰਾ ਹਿਰਦਾ ਬਹੁਤ ਡਰ ਰਿਹਾ ਹੈ। ਹਾਲ ਬਿਹਾਲ ਭਇਓ ਤਹ ਕਾਲ, ਮਨੋ ਤਨ ਮੈਂ ਜੋ ਡਸਿਓ ਆਹੇ ਕਾਰੋ।
ਇਹ ਕਹਿੰਦਾ ਹੋਇਆ ਕੰਸ ਉਸ ਵੇਲੇ ਇਸ ਤਰ੍ਹਾਂ ਹਾਲੋਂ ਬੇਹਾਲ ਹੋ ਗਿਆ ਮਾਨੋ ਸਰੀਰ ਨੂੰ ਕਾਲਾ ਸੱਪ ਲੜ ਗਿਆ ਹੋਵੇ। ਪੂਤਨਾ ਬਾਚ ਕੰਸ ਪ੍ਰਤੀ। ਪੂਤਨਾ ਨੇ ਕੰਸ ਪ੍ਰਤੀ ਕਿਹਾ। ਦੋਹਰਾ। ਇਹ ਸੁਣ ਕੇ ਤਬ ਪੂਤਨਾ ਕਹੀ ਕੰਸ ਸੋ ਬਾਤ। ਇਹ ਆਗਿਆ ਸੁਣ ਕੇ ਤਦੋਂ ਪੂਤਨਾ ਨੇ ਕੰਸ ਨੂੰ ਇਹ ਗੱਲ ਕਹੀ। ਬਰਮਾ ਜਾਏ ਸਭ ਹਨੋ ਮਿਟੇ ਤਿਹਾਰੋ ਤਾਤ। ਬ੍ਰਹਮਾ ਦੇ ਪੈਦਾ ਕੀਤੇ ਸਾਰੇ ਲੜਕੇ ਮਾਰ ਦੇਵੇਗੀ, ਜਿਸ ਕਰਕੇ ਤੇਰਾ ਦੁੱਖ ਮਿਟ ਜਾਵੇਗਾ। ਸਵਈਆ। ਸੀਸ ਨਿਵਾਏ ਉਠੀ ਤਬ ਬੋਲ ਸੋ ਘੋਲ ਮਿੱਠਾ ਲਪਟੋ ਥਨ ਮੈਂ। ਤਦੋਂ ਪੂਤਨਾ ਸਿਰ ਨਿਵਾ ਕੇ ਉੱਠੀ ਅਤੇ ਕਹਿਣ ਲੱਗੀ, ਮੈਂ ਮਿੱਠਾ ਤੇਲੀਆ ਘੋਲ ਕੇ ਥਣਾਂ ਉੱਤੇ ਲੇਪ ਦਿਆਂਗੀ। ਬਾਲ ਜੋ ਪਾਨ ਕਰੇ ਤਜੇ ਪ੍ਰਾਨਨ, ਤਾਹੇ ਮਸਾਨ ਕਰੋ ਛਿਨ ਮੈਂ। ਜੋ ਬਾਲ ਥਣਾਂ ਨੂੰ ਚੁੰਘੇਗਾ ਉਸ ਦੇ ਪ੍ਰਾਣ ਛੁੱਟ ਜਾਣਗੇ, ਇਸ ਤਰ੍ਹਾਂ ਉਸ ਨੂੰ ਛਿਣ ਵਿੱਚ ਮਾਰ ਦਿਆਂਗੀ। ਬੁੱਧ ਤਾਨ ਸੁਜਾਨ ਕਹਿਓ ਸਤ ਮਾਨ, ਸੋ ਆਏ ਹੋ ਟਾਰ ਕੈ ਤਾਂ ਹਨ ਮੈਂ। ਪੂਤਨਾ ਨੇ ਆਪਣੀ ਬੁੱਧੀ ਦੇ ਬਲ ਤੇ ਕਿਹਾ, ਮੇਰੀ ਗੱਲ ਸੱਚ ਮੰਨੋ, ਮੈਂ ਉਸ ਕ੍ਰਿਸ਼ਨ ਨੂੰ ਮਾਰ ਕੇ ਤੋਰ ਆਵਾਂਗੀ। ਨਿਰਭਉ ਨਿਰਭ ਰਾਜ ਕਰੋ ਨਗਰੀ ਸਗਰੀ, ਜਿਨ ਸੋਚ ਕਰੋ ਮਨ ਮੈਂ। ਹੇ ਰਾਜਨ, ਨਿਰਭੈ ਹੋ ਕੇ ਸਾਰੀ ਨਗਰੀ ਦਾ ਰਾਜ ਕਰੋ, ਆਪਣੇ ਮਨ ਵਿੱਚ ਬਿਲਕੁਲ ਚਿੰਤਾ ਨਾ ਕਰੋ। ਕਬਿਓ ਬਾਚ ਦੋਹਰਾ। ਕਵੀ ਨੇ ਕਿਹਾ ਦੋਹਰਾ। ਅਤ ਪਾਪਣ ਜਗਨਨਾਥ ਪਰ ਬੀੜਾ ਲਿਓ ਉਠਾਏ। ਵੱਡੀ ਪਾਪਣ ਪੂਤਨਾ ਨੇ ਜਗਤ ਦੇ ਸੁਆਮੀ ਨੂੰ ਮਾਰਨ ਦਾ ਬੀੜਾ ਚੁੱਕ ਲਿਆ ਹੈ। ਕਪਟ ਰੂਪ ਸੋਰਹ ਸਜੇ ਗੋਕੁਲ ਪਹੁੰਚੀ ਜਾਏ। ਕਪਟੀ ਰੂਪ ਵਾਲੀ ਪੂਤਨਾ ਨੇ 16 ਸਿੰਗਾਰ ਕਰ ਲਏ ਅਤੇ ਗੋਕੁਲ ਵਿੱਚ ਜਾ ਪਹੁੰਚੀ। ਸਵਈਆ। ਕਾਜਰ ਨੈਣ ਦੀਏ ਮਨ ਮੋਹਿਤ, ਈਗੁਰ ਕੀ ਬਿੰਦੁਰੀ ਜੋ ਬਿਰਾਜੈ। ਅੱਖਾਂ ਵਿੱਚ ਕਜਲਾ ਪਾਇਆ ਹੋਇਆ ਹੈ ਜੋ ਮਨ ਨੂੰ ਮੋਹਿਤ ਕਰਦਾ ਹੈ ਅਤੇ ਮੱਥੇ ਉੱਤੇ ਸ਼ਿੰਗਰਫ ਦੀ ਬਿੰਦੀ ਬਿਰਾਜ ਰਹੀ ਹੈ। ਟਾਡ ਭੁਜਾਨ ਬਨਹੀ ਕਟ ਕੇਹਰ, ਪਾਇਨ ਨੂਪਰ ਕੀ ਧੁਨ ਬਾਜੈ। ਬਾਹਾਂ ਵਿੱਚ ਬਾਜੂ ਬੰਦ ਬੰਨੇ ਹੋਏ ਹਨ, ਸ਼ੇਰ ਵਰਗਾ ਪਤਲਾ ਲੱਕ ਹੈ ਅਤੇ ਪੈਰਾਂ ਵਿੱਚ ਝਾਂਜਰਾਂ ਦੇ ਵਣਜ ਦੀ ਧੁਨ ਹੋ ਰਹੀ ਹੈ। ਹਾਰ ਗਰੇ ਮੁਕਤਾਹਲ ਕੇ ਗਈ ਨੰਦ ਦੁਆਰਹਿ ਕੰਸ ਕੈ ਕਾਜੈ।
ਗਲ ਵਿੱਚ ਮੋਤੀਆਂ ਦਾ ਹਾਰ ਪਾਇਆ ਹੋਇਆ ਹੈ। ਇਸ ਤਰ੍ਹਾਂ ਪੂਤਨਾ ਕੰਸ ਦੇ ਕੰਮ ਲਈ ਨੰਦ ਦੇ ਘਰ ਗਈ। ਬਾਸ ਸੁਬਾਸ ਬਸੀ ਸਭ ਹੀ ਤਨ ਆਨਨ ਮੈਂ ਸਸ ਕੋਟਕ ਲਾਜੈ। ਉੱਤਮ ਸੁਗੰਧੀ ਸਾਰੇ ਸ਼ਹਿਰ ਵਿੱਚ ਵਸ ਰਹੀ ਹੈ ਅਤੇ ਮੂੰਹ ਦੀ ਸੁੰਦਰਤਾ ਤੋਂ ਕਰੋੜਾਂ ਚਸ਼ਮੇ ਸ਼ਰਮਿੰਦੇ ਹੁੰਦੇ ਹਨ। ਜਸੁਦਾ ਬਾਚ ਪੂਤਨਾ ਪ੍ਰਤੀ। ਯਸ਼ੋਦਾ ਨੇ ਪੂਤਨਾ ਨੂੰ ਕਿਹਾ। ਦੋਹਰਾ। ਬਹੁ ਆਦਰ ਕਰ ਪੁੱਛਿਓ ਜਸ ਮਤ ਬਚਨ ਰਸਾਲ। ਬਹੁਤ ਆਦਰ ਕਰਕੇ ਯਸ਼ੋਦਾ ਨੇ ਮਿੱਠੇ ਬੋਲਾਂ ਨਾਲ ਪੁੱਛਿਆ। ਆਸਨ ਪੈ ਬਿਠਾਏ ਕੈ ਕਹਿਓ ਬਾਤ ਕਹੋ ਬਾਲ। ਅਤੇ ਆਸਨ ਉੱਤੇ ਬਿਠਾ ਕੇ ਕਿਹਾ, ਹੇ ਬਾਲਿਕਾ, ਦੱਸ ਕਿਵੇਂ ਆਈ ਹੈ? ਪੂਤਨਾ ਬਾਚ ਯਸ਼ੋਦਾ ਸੋ। ਪੂਤਨਾ ਨੇ ਯਸ਼ੋਦਾ ਪ੍ਰਤੀ ਕਿਹਾ। ਦੋਹਰਾ। ਮਹਿਰ ਤਿਹਾਰੇ ਸੁਤ ਸੁਣਿਓ ਜਨਮਿਓ ਰੂਪ ਅਨੂਪ। ਹੇ ਚੌਧਰਾਣੀ, ਮੈਂ ਸੁਣਿਆ ਹੈ ਤੇਰੇ ਘਰ ਅਨੂਪ ਰੂਪ ਵਾਲਾ ਪੁੱਤਰ ਹੋਇਆ ਹੈ। ਮੋਹ ਗੋਦੀ ਦੈ ਦੂਧ ਕੋ ਹੋਵੈ ਸਭ ਕੋ ਭੂਪ। ਉਸ ਨੂੰ ਮੇਰੀ ਗੋਦੀ ਵਿੱਚ ਦੇ, ਮੈਂ ਦੁੱਧ ਦੇਵਾਂ। ਮੇਰੇ ਦੁੱਧ ਦੇ ਪ੍ਰਤਾਪ ਨਾਲ ਉਹ ਸਭ ਦਾ ਰਾਜਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।